बाबा शेषनाग महाराज की जय, भगवान भोलेनाथ महाराज की जय, जय श्री राम। ਅਸੀਂ 2025 ਦੇ ਵਿੱਚ ਵੀ ਸ਼੍ਰੀ ਰੁਦਰ ਮਹਾਦੇਵ ਯੱਗ ਫਰਵਰੀ ਮਹੀਨੇ ਸ਼ਿਵਰਾਤਰੀ ਦੇ ਪਰਵ ਦੇ ਉੱਪਰ ਕਰਨ ਜਾ ਰਹੇ ਹਾਂ। ਇਹ ਸਾਡਾ ਇਸ ਸਥਾਨ ਦਾ 10ਵਾਂ ਰੁਦਰ ਮਹਾਦੇਵ ਯੱਗ ਹੈ ਔਰ ਇਹਦੀ ਜਿਹੜੀ ਤਿਆਰੀ ਹੈ, ਉਹ ਬੜੇ ਸੁਚੱਜੇ ਢੰਗ ਦੇ ਨਾਲ ਚੱਲ ਰਹੀ ਹੈ ਔਰ ਸਾਰੇ ਜਿੰਨੇ ਵੀ ਸਮਾਜ ਹੈ, ਸਾਰਾ ਬੜਾ ਉਤਸ਼ਾਹਿਤ ਹੈ ਇਸ ਕੰਮ ਵਾਸਤੇ। ਸਾਡੇ ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਬੱਚੇ ਬੈਠੇ ਦੇ ਨੇ, ਉਹ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ ਇਸ ਕੰਮ ਨੂੰ ਸਿਰੇ ਚਾੜ੍ਹਨ ਲਈ। ਔਰ ਜਿਹੜਾ ਸਾਡਾ ਆਮ ਸਮਾਜ ਆ, ਉਹ ਵੀ ਬਹੁਤ ਜ਼ਿਆਦਾ ਇਹਦੇ ਲਈ ਉਤਸ਼ਾਹਿਤ ਹੈ ਕਿ ਅਸੀਂ ਬਾਬਾ ਸ਼ੇਸ਼ਨਾਗ ਜੀ ਦੇ ਦਿਵਯ ਮੰਦਿਰ ਦੇ ਉੱਪਰ ਜਿਹੜਾ ਇਹ ਪਰਬ ਮਨਾਉਂਦੇ ਹਾਂ ਮਹਾਸ਼ਿਵਰਾਤਰੀ ਦੇ ਉੱਪਰ, ਔਰ ਇਹਦੇ 'ਚ ਭਾਗਵਤ ਕਥਾ ਹੋਏਗੀ ਨਾਲ। 7 ਦਿਨ ਜਿਹੜਾ ਸਾਡਾ ਹੈ, ਉਹ ਅਟੁੱਟ ਲੰਗਰ ਵੀ ਚੱਲੇਗਾ। ਜਿਹੜੇ ਸਾਡੇ ਵਿਦਵਾਨ ਨੇ, ਉਹ ਆ ਕੇ ਰੁਦਰ ਮਹਾਦੇਵ ਯੱਗ ਕਰਾਉਣਗੇ ਔਰ ਕਥਾ ਵਿਆਸ ਜਿਹੜੇ ਨੇ, ਉਹ ਸ਼੍ਰੀਮਦ ਭਾਗਵਤ ਕਥਾ ਕਰਨਗੇ। 19 ਤਰੀਕ ਜਿਹੜੀ ਹੈ, 19 ਫਰਵਰੀ ਨੂੰ ਸ਼ੋਭਾ ਯਾਤਰਾ ਰਹੇਗੀ, ਜਿਹਦੇ ਵਿੱਚ ਸਨਮਾਨਨੀय ਵਿਦਵਾਨ ਲੋਕ ਜਿਹੜੇ ਵਿਰਾਜਮਾਨ ਰਹਿਣਗੇ। ਔਰ ਸਾਡੀ ਇਹ ਯਾਤਰਾ ਜਿਹੜੀ ਹੈ, ਮਾਤਰੀ ਸ਼ਕਤੀ ਐਵੰ ਸਮਾਜ ਦੀ ਮਦਦ ਦੇ ਨਾਲ ਇਸ ਵਾਰ ਵੀ ਬੜੇ ਅਨੁਸ਼ਾਸਿਤ ਢੰਗ ਦੇ ਨਾਲ ਕੀਤੀ ਜਾਏਗੀ। ਔਰ ਇਹ ਸਾਡਾ ਜਿਹੜਾ ਸਮਾਜ ਆ, ਇਹ ਉਹਨੂੰ ਇੱਕ ਬੜਾ ਵੱਡਾ ਸੁਨੇਹਾ ਦਿੰਦੀ ਹੈ ਸਨਾਤਨ ਸੰਸਕ੍ਰਿਤੀ ਦਾ ਉਥਾਨ ਵਾਸਤੇ, ਕਿਉਂਕਿ ਅਸੀਂ ਸਾਰੇ ਕਲਯੁਗੀ ਲੋਕ ਹਾਂ, ਆਪਣੇ ਆਪਣੇ ਕੰਮਾਂ ਕਾਜਾਂ ਦੇ ਵਿੱਚ ਇੰਨੇ ਰੁੱਝੇ ਹੋਏ ਹਾਂ ਕਿ ਸਾਨੂੰ ਭਗਵਾਨ ਵਾਲੇ ਪਾਸੇ ਜਾਣ ਦਾ ਸਮਾਂ ਹੀ ਨਹੀਂ ਲੱਗਦਾ। ਇਹ ਜਿਹੜੇ ਪ੍ਰੋਗਰਾਮ ਹੁੰਦੇ ਆ, ਨਿਸ਼ਚਿਤ ਪ੍ਰੋਗਰਾਮ ਹੁੰਦੇ ਆ, ਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੰਨੇ ਵੀ ਲੋਕ ਨੇ, ਉਹ ਆ ਕੇ ਬਹਿ ਕੇ ਕਥਾ ਸੁਣਦੇ ਨੇ ਔਰ ਰੁਦਰ ਮਹਾਦੇਵ ਯੱਗ ਦੀ ਜਿਹੜੀ ਹੈ 108 ਪਰਿਕਰਮਾ ਕਰਕੇ ਆਪਣੇ ਜੀਵਨ ਨੂੰ ਪੁੰਨ ਦਾ ਭਾਗੀਦਾਰ ਬਣਾਉਂਦੇ ਨੇ। ਔਰ ਇਹ ਜਿਹੜਾ ਯੱਗ ਹੈ, ਇਹ ਸਮਾਜ ਦੇ ਕਲਿਆਣ ਵਾਸਤੇ, ਇੱਕ ਪਰਸਨਲ ਬੰਦੇ ਦੇ ਕਲਿਆਣ ਲਈ ਨਹੀਂ, ਕਿ ਜਿਹੜਾ ਇਹ ਸਮਾਜ ਆ, ਉਹਦੇ ਕਲਿਆਣ ਵਾਸਤੇ ਕੀਤਾ ਜਾਂਦਾ, ਲੋਕ ਹਿਤਾਰਥ।
ਔਰ ਯੱਗ ਜਿਹੜਾ ਕਰਨਾ ਹੁੰਦਾ, ਉਹ ਵਾਤਾਵਰਨ ਨੂੰ ਦੂਸ਼ਿਤਾ ਤੋਂ ਬਚਾਉਂਦਾ। ਜਿਹੜਾ ਅੱਜ ਦੀ ਲੋੜ ਆ ਕਿ ਦੂਸ਼ਿਤ ਵਾਤਾਵਰਨ ਦਾ ਕੀ ਇਲਾਜ ਹੋ ਸਕਦਾ। ਪ੍ਰਾਚੀਨ ਸਮੇਂ ਦੇ ਉੱਪਰੋਂ ਸਾਡੇ ਜਿਹੜੇ ਸਨਾਤਨ ਦੇ ਜਿੰਨੇ ਵੀ ਵਿਦਵਾਨ ਸਨ, ਉਹ ਲੋਕ ਯੱਗ ਕਰਦੇ ਸੀ। ਯੱਗ ਕਰਨ ਦੇ ਨਾਲ ਹੀ ਬ੍ਰਿਸ਼ਟੀ ਹੁੰਦੀ ਹੈ ਔਰ ਉਹਦੀ ਜਿਹੜੀ ਬ੍ਰਿਸ਼ਟੀ ਹੈ, ਉਹਦੇ ਨਾਲ ਖੇਤੀ ਹੁੰਦੀ ਹੈ। ਖੇਤੀ ਹੁੰਦੀ ਹੈ ਤੇ ਅਨਾਜ ਪੈਦਾ ਹੁੰਦਾ। ਅਨਾਜ ਹੋਵੇਗਾ ਤੇ ਮਾਨਵ ਦੀ ਜਿਹੜੀ ਪੇਟ ਦੀ ਸੁਰੱਖਿਆ ਹੋਏਗੀ, ਸਰੀਰ ਦੀ ਸੁਰੱਖਿਆ ਹੋਏਗੀ, ਉਹਦੀ ਭੁੱਖ ਮਿਟੇਗੀ। ਪੈਸੇ ਜਿੰਨੇ ਮਰਜ਼ੀ ਹੋਣ, ਪੈਸੇ ਤੇ ਖਾਧੇ ਨਹੀਂ ਜਾਂਦੇ, ਖਾਣਾ ਤੇ ਅਨਾਜ ਹੀ ਹੁੰਦਾ। ਇਸ ਕਰਕੇ ਇਹ ਲੋਕ ਕਲਿਆਣ ਵਾਸਤੇ ਸਾਰਾ ਕੁਝ ਅਸੀਂ ਕਰਦੇ ਹਾਂ ਔਰ ਪਰਮ ਪਿਤਾ ਪਰਮੇਸ਼ਵਰ ਸਾਡੇ ਤੇ ਬੜੀ ਅਪਾਰ ਕਿਰਪਾ ਕਰਦੇ ਨੇ। ਬੋਲੀਏ ਬਾਬਾ ਸ਼ੇਸ਼ਨਾਗ ਮਹਾਰਾਜ ਕੀ।